ਕੀ ਨਾਮ ਦੱਸਿਆ?
ਜਸਮਨ ਸਿੰਘ ਆ, ਸੁਖਮਨ ਸਿੰਘ ਆ।
ਜਸਮਨ ਸਿੰਘ।
ਸੁਖਮਨ ਸਿੰਘ।
ਸੁਖਮਨ ਸਿੰਘ ਦੇ ਨਾਮ ਤੇ ਸੱਚਾ ਪਾਤਸ਼ਾਹ ਇਹ ਪ੍ਰਸ਼ਾਦ ਦੀ ਪੇਟੀ ਆਈ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ। ਪ੍ਰਸ਼ਾਦ।
ਦੋਸਤੋ, ਅੱਜ ਆਪਾਂ ਕਾਲੇ ਸੰਘੇ ਆਏ ਸੀਗੇ Baba kahan das ji, ਤੇ ਇੱਥੇ ਸ਼ਰਾਬ ਦਾ ਪ੍ਰਸ਼ਾਦ ਚੜਾਇਆ ਜਾਂਦਾ ਵਾ। ਤੇ ਆਪਾਂ ਤੁਹਾਨੂੰ ਅੱਜ ਜਗ੍ਹਾ ਤੇ ਕਰਵਾਉਂਦੇ ਹਾਂ ਜਾ ਕੇ ਦਰਸ਼ਨ। ਤੇ ਮੱਸਿਆ ਵਾਲੇ ਦਿਨ ਰਸ਼ ਬਹੁਤ ਜ਼ਿਆਦਾ ਹੁੰਦਾ ਵਾ, ਤੇ ਅੱਜ ਹੈਗਾ ਵਾ ਐਤਵਾਰ ਦਾ ਦਿਨ ਵਾ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਵਾਲੀ ਸਾਈਡ। ਜਗ੍ਹਾ ਦੇ ਉੱਪਰ ਰੰਗ ਦਾ ਕੰਮ ਚੱਲਦਾ ਪਿਆ ਵਾ।
ਇਹ ਵੀ ਨਹੀਂ ਲੈ ਕੇ ਆਉਂਦੇ।
ਕਰੋ ਸੰਗਤ ਜੀ ਦਰਸ਼ਨ ਮੇਨ ਦਰਬਾਰ ਦੇ Baba kahan das ji. ਇਸ ਦਰਬਾਰ ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ ਸ਼ਰਾਬ ਦਾ ਪ੍ਰਸ਼ਾਦ ਚੜਾਉਣ ਵਾਸਤੇ, ਜਿਹੜੀਆਂ ਸੰਗਤਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਵਾ।
ਕਿੱਦਾਂ ਰਹੇ ਤੂੰ ਪਿੰਡ? ਆਈ ਬਣ ਗਏ 11। ਚਲੋ ਵਧੀਆ।
ਰੁਮਾਲ ਹੈ ਨਹੀਂ?
ਹੈਗੇ ਇੱਥੇ ਪਏ ਰੁਮਾਲ ਆ ਗਏ।
ਇੱਧਰ ਬਾਹਰ ਪੈਰ ਮਾਰ।
ਬਾਹਰ ਇੱਥੇ ਹੈਗੇ ਆ। ਹੈਗੇ ਰੁਮਾਲ ਨਹੀਂ ਦੇ ਦੋ। ਨਹੀਂ ਹੈਗੇ ਆ।
ਕੀ ਨਾਮ ਦੱਸਿਆ?
ਜਸਮਨ ਸਿੰਘ ਆ, ਸੁਖਮਨ ਸਿੰਘ ਆ।
ਜਸਮਨ ਸਿੰਘ।
ਸੁਖਮਨ ਸਿੰਘ।
ਸੁਖਮਨ ਸਿੰਘ ਦੇ ਨਾਮ ਤੇ ਸੱਚਾ ਪਾਤਸ਼ਾਹ ਇਹ ਪ੍ਰਸ਼ਾਦ ਦੀ ਪੇਟੀ ਆਈ। ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ, ਤੇਰਾ ਹੀ ਉਹਦਾ ਆਸਰਾ।
ਘਰ ਖਰੀਦਿਆ ਸੀ ਨਵਾਂ।
ਘਰ ਖਰੀਦਿਆ ਨਵਾਂ, ਧੰਨ ਧੰਨ ਬਾਬਾ ਕਾਹਨ ਦਾ, ਖੁਸ਼ੀ ਵਿੱਚ ਪ੍ਰਸ਼ਾਦ ਦੀ ਪੇਟੀ ਲੈ ਕੇ ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ, ਜਿਹਦੇ ਭਾਂਡੇ 'ਚ ਪ੍ਰਸ਼ਾਦ ਆ, ਭਾਂਡੇ ਭਰਪੂਰ ਕਰ, ਚੜ੍ਹਦੀ ਕਲਾ ਰੱਖ, ਤੰਦਰੁਸਤੀ ਦੇ, ਕਾਰੋਬਾਰ 'ਚ ਵਾਧਾ ਪਾ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ, ਤੇਰਾ ਹੀ ਉਹਦਾ ਸੱਚਾ ਪਾਤਸ਼ਾਹ। ਕੁਲ ਦਾ ਭਲਾ ਕਰ, ਕੁਲ ਦੇ ਭਲੇ ਵਿੱਚ ਨਾ ਗਰੀਬਾਂ ਦਾ ਭਲਾ ਕਰਨਾ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ, ਤੇਰਾ ਹੀ ਉਹਦਾ ਮਿਹਰ ਭਰਿਆ ਹੱਥ ਰੱਖ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ। ਮਾਲ ਡੰਗਰ ਤੇ ਮਿਹਰ ਭਰਿਆ ਹੱਥ ਰੱਖਣਾ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ। ਖੇਤੀਬਾੜੀ ਤੇ ਮਿਹਰ ਭਰਿਆ ਹੱਥ ਰੱਖ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ, ਤੇਰਾ ਹੀ ਓਟ ਹੈ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ। ਮਾਲਾਂ ਦੇ ਖੁੱਲ੍ਹੇ ਗੱਫੇ ਦੇ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ। ਦੁੱਖਾਂ ਕਲੇਸ਼ਾਂ ਦਾ ਸੱਚਾ ਪਾਤਸ਼ਾਹ ਨਾਸ਼ ਕਰਨਾ, ਧੰਨ ਧੰਨ ਬਾਬਾ ਕਾਹਨ ਦਾਸ। ਘਰ ਵਿੱਚ ਸੰਤ ਸੰਤੋਖ ਦੇਣਾ, ਧੰਨ ਧੰਨ ਬਾਬਾ ਕਾਹਨ ਦਾਸ, ਤੇਰਾ ਹੀ ਓਟ ਹੈ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ, ਤੇਰਾ ਹੀ ਓਟ ਹੈ। ਇਹ ਪੇਟੀ ਨੂੰ ਭੋਗ ਲਾਓ, ਭੋਗ ਲਾਇਆ ਪ੍ਰਸ਼ਾਦ ਤੇਰੇ ਦਰ ਤੇ ਵੰਡਿਆ ਜਾਵੇ, ਧੰਨ ਧੰਨ ਬਾਬਾ ਕਾਹਨ ਦਾ ਸੱਚਾ ਪਾਤਸ਼ਾਹ, ਤੇਰਾ ਹੀ ਓਟ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬਾਕੀ ਰੱਖ ਲਓ ਤੁਸੀਂ। ਰੱਖ ਲਓ ਇੱਕ ਦੇ ਇੱਕ ਲੈ ਲੈਣੀ ਆ, ਇੱਕ ਆਹ ਜਿਹੜੀ ਬਚਿਆ ਜੀ।
ਭੋਗ ਵਾਲੀ ਲੈਣੀ ਸੀ।
ਆਹੋ।
ਜਗ੍ਹਾ ਦੇ ਬਿਲਕੁਲ ਨਾਲ ਮੰਦਿਰ ਪੈਂਦਾ ਵਾ ਤੇ ਉੱਥੇ ਤੁਸੀਂ ਦੇਖੋ ਭੋਲੇ ਸ਼ੰਕਰ ਦੀ ਕਿੰਨੀ ਸੋਹਣੀ ਬਣਾਈ ਗਈ ਆ ਮੂਰਤੀ। ਬਾਬਾ ਕਾਹਨ ਦਾਸ ਜਿਹੜੀ ਜਗ੍ਹਾ ਬਣੀ ਹੋਈ ਆ, ਉਹਦੇ ਥੋੜ੍ਹੀ ਦੂਰ ਹੀ ਇਹ ਮੰਦਿਰ ਬਣਿਆ ਹੋਇਆ ਵਾ। ਇਸ ਸਥਾਨ ਦੇ ਉੱਪਰ ਵੀ ਸ਼ਰਾਬ ਦਾ ਪ੍ਰਸ਼ਾਦ ਚੜ੍ਹਾਇਆ ਜਾਂਦਾ ਵਾ। ਸੰਗਤ ਜੀ, ਆਹ ਜਿਹੜੀ ਡੌਗ ਦੀ ਫੋਟੋ ਬਣੀ ਹੋਈ ਆ, ਇੱਥੇ ਜਿਹੜੇ ਨਾਲ ਜਗ੍ਹਾ ਦੇ ਨਾਲ ਜਿਹੜੇ ਜਿਹੜੇ ਘਰ ਪੈਂਦੇ ਆ, ਉਹ ਇਸ ਜਗ੍ਹਾ ਤੇ ਦੁੱਧ ਪਾ ਜਾਂਦੇ ਆ ਕੁੱਤਿਆਂ ਦੇ ਪੀਣ ਵਾਸਤੇ। ਤੇ ਜਿਹੜੇ ਛੋਟੇ ਛੋਟੇ ਇੱਥੇ ਡੌਗੀ ਰਹਿੰਦੇ ਆ ਤੇ ਉਹ ਉਹਨਾਂ ਵਾਸਤੇ ਇਹ ਜਗ੍ਹਾ ਬਣਾਈ ਗਈ ਆ।